ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝ ਪਾਈਏ। ਇਹ ਸਾਖੀ ਡਾਕਟਰ ਸਿਵ ਸਿੰਘ ਜੀ ਗੁਰਦਾਸਪੁਰ ਵਾਲੇ, ਉਹਨਾਂ ਦੇ ਜ਼ੁਬਾਨੀ ਕਹਿਣ ਅਨੁਸਾਰ ਉਹਨਾਂ ਦੱਸਿਆ ਸੀ ਕਿ ਮੈਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੋ ਵਾਰ ਨਾਂਹ ਕੀਤੀ, ਨਹੀਂ ਤਾਂ ਜਿਹੜਾ ਵੀ ਬਚਨ ਕਰਦੇ ਸੀ ਸੱਤ ਬਚਨ ਕਹਿ ਕੇ ਮੰਨ ਲੈਂਦੇ ਸਨ। ਭਾਵੇਂ ਉਹ ਦੁਬਾਰਾ ਉਹ ਦੋ ਵਾਰੀ ਨਾਂਹ ਕਰਕੇ ਵੀ ਮੰਨ ਗਏ ਸਨ, ਪਰ ਫਿਰ ਵੀ ਉਸ ਗੱਲ ਦੀ ਉਹਨਾਂ ਨੂੰ ਮਨ ਦੇ ਵਿੱਚ ਹੈ ਕਿ ਮੈਂ ਮਹਾਂਪੁਰਖਾਂ ਨੂੰ ਉਹ ਨਾਂਹ ਕਿਉਂ ਕੀਤੀ। ਸੋ ਆਓ ਆਪਾਂ ਪਹਿਲੀ ਨਾਂਹ ਦਾ ਜ਼ਿਕਰ ਕਰਦੇ ਹਾਂ। ਸੋ ਇੱਕ ਦਿਨ ਸੰਗਤ ਸਮੇਤ ਬਾਬਾ ਜੀ ਭਾਗੋਵਾਲ ਨੂੰ ਤੁਰ ਪਏ, ਨਾਲ ਡਾਕਟਰ ਸਾਹਿਬ ਸ਼ਿਵ ਸਿੰਘ ਜੀ ਨੂੰ ਨਾਲ ਲੈ ਲਿਆ। ਕਹਿਣ ਲੱਗੇ, ਅੱਜ ਤੇਰੀ ਜੋੜੀ ਬਣਾਉਣੀ ਹੈ। ਉਹਨਾਂ ਪਹਿਲਾਂ ਇੱਕ ਵਾਰੀ ਤਾਂ ਨਾਂਹ ਕਰ ਦਿੱਤੀ ਕਿ ਮੈਂ ਮੈਂ ਇਸ ਜੰਜਾਲ ਦੇ ਵਿੱਚ ਨਹੀਂ ਫਸਣਾ, ਮੈਨੂੰ ਵਿਆਹ ਦੀ ਕੋਈ ਖਿੱਚ ਨਹੀਂ। ਪਰ ਸੰਤ ਕਹਿਣ ਲੱਗੇ, ਤੈਨੂੰ ਲਾਂਗਰੀ ਲਿਆ ਕੇ ਦੇਣਾ ਹੈ, ਇਹ ਵੀ ਜ਼ਰੂਰੀ ਹੈ। ਉਹਨਾਂ ਦੂਜੀ ਵਾਰੀ ਨਾਂਹ ਨਹੀਂ ਕੀਤੀ। ਭਾਗੋਵਾਲ ਮਾਸਟਰ ਅਜੀਤ ਸਿੰਘ ਦੇ ਘਰ ਪੁੱਜ ਗਏ। ਕੁਝ ਸਮਾਂ ਪਹਿਲਾਂ ਹੀ ਉਹਨਾਂ ਦੀ ਇੱਕ ਬੇਟੀ ਦਾ ਵੀ ਆਨੰਦ ਕਾਰਜ ਬਾਬਾ ਜੀ ਨੇ ਬਾਬਾ ਜੀ ਨੇ ਬੜੇ ਸਾਦੇ ਢੰਗ ਨਾਲ ਕੀਤਾ ਸੀ। ਘਰ ਵਾਲਿਆਂ ਨੂੰ ਚਿੱਤ ਚੇਤਾ ਵੀ ਨਹੀਂ ਸੀ ਤੇ ਵੀ ਨਹੀਂ ਸੀ ਕਿ ਅੱਜ ਉਹਨਾਂ ਦੀ ਲੜਕੀ ਦੇ ਆਨੰਦ ਕਾਰਜ ਹੋਣੇ ਹਨ। ਸੋ ਬਾਬਾ ਜੀ ਡਾਕਟਰ ਸਿਵ ਸਿੰਘ ਜੀ ਨੂੰ ਨਾਲ ਲੈ ਕੇ ਉਹਨਾਂ ਦੇ ਘਰ, ਮਾਸਟਰ ਸਾਹਿਬ ਜੀ ਦੇ ਘਰ ਪਹੁੰਚ ਗਏ। ਪਹਿਲਾਂ ਤਾਂ ਉਹ ਸਾਰਾ ਪਰਿਵਾਰ ਹੈਰਾਨ ਹੋ ਗਿਆ ਅਤੇ ਮੁੜ ਕੇ ਜਦੋਂ ਬਾਬਾ ਜੀ ਨੇ ਬਚਨ ਕੀਤੇ ਤਾਂ ਉਹ ਸਹਿਮਤ ਹੋ ਗਏ। ਮਾਸਟਰ ਸਾਹਿਬ ਦੀ ਧਰਮ ਪਤਨੀ ਨਾ ਮੰਨੇ, ਕਹੇ ਅਸੀਂ ਤਾਂ ਮੁੰਡੇ ਨੂੰ ਜਾਣਦੇ ਨਹੀਂ, ਬੁੱਝਦੇ ਨਹੀਂ, ਇਹਦਾ ਨਾ ਕੋਈ ਥਾਂ ਥਿੱਤਾ, ਨਾ ਮਾਂ ਪਿਓ ਪਤਾ, ਕਿੱਦਾਂ ਵਿਆਹ ਕਰ ਦਈਏ। ਹਰ ਮਾਂ ਧੀ ਬਾਰੇ ਇੰਝ ਹੀ ਚਿੰਤਾ ਕਰਦੀ ਹੈ। ਉਸ ਨੂੰ ਕੀ ਪਤਾ ਸੀ ਇਸੇ ਨੇ ਸਭ ਤੋਂ ਉੱਚੇ ਥਾਂ ਥਿੱਤੇ ਵਾਲਾ ਬਣ ਜਾਣਾ ਹੈ, ਸਗੋਂ ਹੋਰਨਾਂ ਨੂੰ ਵੀ ਬਿਠਾਉਣ ਯੋਗ ਹੋ ਜਾਣਾ ਹੈ। ਮਾਤਾ ਨਾ ਮੰਨੇ, ਆਖੇ ਸਾਨੂੰ ਇਹਦਾ ਪਤਾ ਨਹੀਂ ਕੌਣ ਹੈ, ਮਾਂ ਪਿਓ ਵੀ ਨਾਲ ਨਹੀਂ, ਕਿੱਥੋਂ ਦਾ ਰਹਿਣ ਵਾਲਾ ਹੈ। ਸੰਤਾਂ ਨੇ ਸਾਰੀ ਗੱਲ ਸੁਣੀ ਅਤੇ ਫਿਰ ਗੱਲ ਮੁਕਾਈ। ਆਖਣ ਲੱਗੇ, ਇਹਦਾ ਪਿਓ ਵੀ ਮੈਂ ਆਂ ਅਤੇ ਮਾਂ ਵੀ ਮੈਂ ਆਂ, ਸਭ ਕੁਝ ਮੇਰੇ 'ਤੇ ਰਹਿਣ ਦੇ, ਤੂੰ ਚਿੰਤਾ ਨਾ ਕਰ।
ਸੋ ਮਾਤਾ ਜੀ ਨੂੰ ਬਾਬਾ ਜੀ ਨੇ ਇੰਜ ਸਮਝਾਇਆ। ਜਦੋਂ ਬਾਬਾ ਜੀ ਦੇ ਬਚਨ ਸੁਣੇ ਤਾਂ ਮਾਤਾ ਵੀ ਮੰਨ ਗਈ। ਲੜਕੀ ਨੂੰ ਉਸੇ ਵੇਲੇ ਗੁਰਦੁਆਰੇ ਲਿਆਂਦਾ ਗਿਆ, ਆਨੰਦ ਕਾਰਜ ਹੋਇਆ ਤੇ ਡਾਕਟਰ ਸਾਹਿਬ ਗ੍ਰਹਿਸਤੀ ਬਣ ਗਏ। ਇੱਦਾਂ ਆਪਣੇ ਪਿਆਰੇ ਪਿਆਰੇ ਪ੍ਰੀਤਵਾਨਾਂ ਸੇਵਾਦਾਰਾਂ ਨੂੰ ਗ੍ਰਹਿਸਤ ਧਰਮ ਵਿੱਚ ਪ੍ਰਵੇਸ਼ ਕਰਾਉਂਦੇ ਰਹੇ ਤੇ ਨਾਲ ਹੀ ਅਸੀਸਾਂ ਦਿੰਦੇ ਸਨ, ਜਾਓ ਭਾਈ, ਬਾਬਾ ਨਾਨਕ ਅੱਜ ਤੋਂ ਤੁਹਾਡਾ ਜਾਮਨ ਹੋਇਆ ਤੇ ਮੈਂ ਦਰਗਾਹ ਵਿੱਚ ਤੁਹਾਡਾ ਗਵਾਹ। ਗ੍ਰਹਿਸਤੀ ਜੀਵਨ ਵਿੱਚ ਰਹਿੰਦਿਆਂ ਹੀ ਉਦਾਸ ਰਹਿਣਾ ਹੈ। ਇਹ ਜੁਗਤੀ ਸਿੱਖ ਧਰਮ ਦੀ ਬਾਕੀ ਸਭ ਧਰਮਾਂ ਤੋਂ ਨਿਵੇਕਲੀ ਤੇ ਉੱਚੀ ਸੁੱਚੀ ਹੈ। ਸੋ ਇਹ ਸਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਵੱਲੋਂ ਡਾਕਟਰ ਸਿਵ ਸਿੰਘ ਜੀ ਦਾ ਆਨੰਦ ਕਾਰਜ ਕਰਵਾਇਆ ਗਿਆ। ਸੋ ਬਾਬਾ ਜੀ ਦਾ ਹੁਕਮ ਸੀ ਕਿ ਭਾਈ ਮਲਪਾ ਖਾਣੇ ਤਿਆਗ ਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਕਰੀਏ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।